ਤਾਂ ਤਸਵੀਰਾਂ ਦੇ ਵਿੱਚ ਦੇਖੋ ਕਿ ਸਰਹੱਦੀ ਲੋਕ ਕਿਸ ਤਰ੍ਹਾਂ ਦੀ ਲੜਾਈ ਲੜਦੇ ਹੋਏ ਨਜ਼ਰ ਆ ਰਹੇ ਨੇ। ਇਹ ਬੇੜੀ ਦੇ ਵਿੱਚ ਆਪਣਾ ਟਰੈਕਟਰ ਹੈ, ਸਤਲੁਜ ਪਾਰ ਕਰਕੇ ਲੈ ਕੇ ਆ ਰਹੇ ਨੇ। ਇਹ ਸਰਹੱਦੀ ਲੋਕ ਆ, ਮਹਿਜ਼ 300, 350 ਮੀਟਰ ਤੇ ਇੰਡੋ ਪਾਕ ਇੰਟਰਨੈਸ਼ਨਲ ਬਾਰਡਰ ਹੈ, ਭਾਰਤ ਪਾਕਿਸਤਾਨ ਦੀ ਅੰਤਰਰਾਸ਼ਟਰੀ ਸਰਹੱਦ ਹੈ। ਤਾਂ ਇਹ ਤਸਵੀਰ ਦੇਖੋ, ਬਹੁਤ ਖਾਸ ਤਸਵੀਰਾਂ ਨੇ। ਇਹ ਕਿੰਨੀਆਂ ਮੁਸ਼ਕਿਲ ਹੁੰਦੀ ਹੈ ਇਹਨਾਂ ਨੂੰ, ਕਿਸ ਤਰ੍ਹਾਂ ਦੋ ਚਾਰ ਹੋਣਾ ਪੈਂਦਾ ਹੈ। ਇਹ ਤਮਾਮ ਆਪਣਾ ਸਮਾਨ ਹੈ, ਇਹ ਸਤਲੁਜ ਤੇ ਆਰ-ਪਾਰ ਕਰਦੇ ਨਜ਼ਰ ਆ ਰਹੇ ਨੇ, ਕਿਉਂਕਿ ਪਿੰਡ ਲਗਭਗ 90 ਤੋਂ 95% ਖਾਲੀ ਹੋ ਚੁੱਕਿਆ ਹੈ। ਇਸ ਪਿੰਡ ਦੇ ਤਮਾਮ ਲੋਕ ਇੱਥੋਂ ਜਾ ਚੁੱਕੇ ਨੇ। ਮਹਿਜ਼ ਇੱਕਾ ਦੁੱਕਾ ਲੋਕ ਨੇ ਜੋ ਸਮਾਨ ਦੀ ਰਾਖੀ ਜਾਂ ਘਰ ਦੀ ਰਖਵਾਲੀ ਦੇ ਲਈ ਇੱਥੇ ਬੈਠੇ ਨੇ। ਕਹਿੰਦੇ ਅਸੀਂ ਪਾਕਿਸਤਾਨ ਦੇ ਨਾਲ ਲੋਹਾ ਲੈਣ ਦੇ ਲਈ ਤਿਆਰ ਬਰ ਤਿਆਰ ਹਾਂ। ਤਾਂ ਇਹ ਤਸਵੀਰ ਦੇਖੋ, ਇਹ ਕਿੰਨਾ ਮੁਸ਼ਕਿਲ ਹੈ, ਔਖਾ ਕਿੰਨਾ ਹੁੰਦਾ ਹੈ, ਇਹ ਤੁਹਾਨੂੰ ਤਸਵੀਰਾਂ ਬਿਆਨ ਕਰਦੀਆਂ ਹੋਣੀਆਂ ਕਿ ਕਿਸ ਤਰ੍ਹਾਂ ਇਹ ਲੋਕ ਜਿਹੜੇ ਨੇ ਉਹ ਇਸ ਵੇਲੇ ਇਸ ਸਰਹੱਦੀ ਇਲਾਕੇ ਦੇ ਲੋਕ ਮੁਸ਼ਕਿਲਾਂ ਦੇ ਨਾਲ ਦੋ ਚਾਰ ਹੁੰਦੇ ਨੇ। ਦੇਖੋ, ਟਰੈਕਟਰ ਨੂੰ ਲੱਦ ਕੇ ਲੈ ਕੇ ਆਏ ਨੇ। ਕਿਸ ਤਰ੍ਹਾਂ ਟਰੈਕਟਰ ਜਿਹੜਾ ਹੈ, ਇਸੇ ਬੇੜੀ ਦੇ ਰਾਹੀਂ ਟਰੈਕਟਰ, ਟਰਾਲੀਆਂ, ਮੱਝਾਂ, ਕੰਬਾਈਨਾਂ, ਈਵਨ ਕੰਬਾਈਨਾਂ ਤੱਕ ਇਸ ਬੇੜੀ ਦੇ ਰਾਹੀਂ ਇਹ ਸਤਲੁਜ ਪਾਰ ਕਰਦੇ ਨੇ। ਇਹ ਤਸਵੀਰਾਂ ਦੇਖੋ, ਤੁਹਾਨੂੰ ਇਹ ਖਾਸ ਪੇਸ਼ਕਸ਼, ਇਹ ਖਾਸ ਰਿਪੋਰਟ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ, ਜਿੱਥੇ ਕਿ ਇਹ ਲੋਕ ਮੁਸ਼ਕਿਲਾਂ ਦੇ ਨਾਲ ਦੋ ਚਾਰ ਹੁੰਦੇ ਨੇ। ਦੇਖੋ ਕਿੰਨਾ ਮੁਸ਼ਕਿਲ, ਕਿੰਨਾ ਔਖਾ ਏ ਇਸ ਤਰ੍ਹਾਂ ਦੇ ਨਾਲ ਜੀਵਨ ਨੂੰ ਬਤੀਤ ਕਰਨਾ। ਉੱਤੋਂ ਜਾਨ ਤੇ ਖਤਰਾ ਬਣਿਆ ਹੋਵੇ ਤਾਂ ਫਿਰ ਹੋਰ ਕਿੰਨਾ ਔਖਾ ਹੁੰਦਾ। ਤਾਂ ਇਹ ਤਸਵੀਰ ਦੇਖੋ, ਟਰੈਕਟਰ ਹੈ, ਉਸ ਨੂੰ ਲੈ ਕੇ ਜਿਹੜਾ ਆਇਆ ਗਿਆ, ਤਾਂ ਹੁਣ ਪਾਰ ਸਤਲੁਜ ਪਾਰ ਕਰਵਾਇਆ ਗਿਆ। ਇਹ ਸਰਹੱਦੀ ਇਲਾਕੇ ਦੇ ਪਿੰਡ ਨੇ, ਸਰਹੱਦੀ ਇਲਾਕੇ ਦਾ ਦੌਰਾ ਹੈ, ਲਗਾਤਾਰ ਕਰ ਰਹੇ ਹਾਂ। ਮਹਿਜ਼ 300 ਤੋਂ 350 ਮੀਟਰ ਤੇ ਭਾਰਤ ਪਾਕਿਸਤਾਨ ਦਾ ਇੰਟਰਨੈਸ਼ਨਲ ਬਾਰਡਰ ਹੈ। ਤਾਂ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿ ਲਗਾਤਾਰ ਕਿਸ ਤਰ੍ਹਾਂ ਦੇ ਹਾਲਾਤ ਨੇ ਉਹ ਇੱਥੇ ਬਣਦੇ ਹੋਏ ਨਜ਼ਰ ਆ ਰਹੇ ਨੇ। ਤੁਹਾਨੂੰ ਇਹ ਲਗਾਤਾਰ ਭਾਰਤ ਪਾਕਿਸਤਾਨ ਸਰਹੱਦ ਤੋਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਅਸੀਂ। ਸਾਡੀ ਕੋਸ਼ਿਸ਼ ਹੈ ਕਿ ਲਗਾਤਾਰ ਤੁਹਾਨੂੰ ਹਰ ਇੱਕ ਤਸਵੀਰ ਤੁਹਾਡੇ ਤੱਕ ਪਹੁੰਚਾਈਏ ਤਾਂ ਕਿ ਤੁਸੀਂ ਘਰ ਬੈਠ ਕੇ ਦੇਖੋ ਇਹ। ਤਾਂ ਸਿੱਧੀਆਂ ਤਸਵੀਰਾਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਇਸ ਵੇਲੇ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ, ਇਹ ਲੋਕ ਕਿੰਨੀ ਮੁਸ਼ਕਿਲਾਂ ਦਾ ਸਾਹਮਣਾ ਕਰ ਰਹੇ ਨੇ, ਇਹ ਲੋਕ ਕਿਸ ਤਰ੍ਹਾਂ ਦੀ ਇੱਕ ਅਨੋਖੀ ਜੰਗ ਲੜ ਰਹੇ ਨੇ। ਤਾਂ ਦੇਖੋ ਟਰੈਕਟਰ ਦੇਖੋ, ਪਹਿਲਾਂ ਰੱਸੀਆਂ ਨਾਲ ਬੰਨ੍ਹਿਆ ਬੇੜੀ, ਫਿਰ ਕਿਸ ਤਰ੍ਹਾਂ ਟਰੈਕਟਰ ਨੂੰ ਬਾਹਰ ਕੱਢਿਆ। ਕੰਬਾਈਨਾਂ ਜਿਹੜੀਆਂ ਨੇ ਉਹ ਇਸੇ ਤਰ੍ਹਾਂ ਲੰਘਦੀਆਂ ਨੇ। ਦੇਖੋ ਜੰਗ, ਭਾਰਤ ਪਾਕਿਸਤਾਨ ਦੀ ਜੰਗ ਵਿਚਾਲੇ ਇਹ ਆਪਣੇ ਆਪ ਨੂੰ ਤਿਆਰ ਕਰਦੇ। ਦੇਖੋ ਇਹ ਲੋਕਾਂ ਦਾ ਕਿੰਨਾ ਮੁਸ਼ਕਿਲ ਹੈ। ਉਸ।